ਪਰਾਣੀਆਂ ਲਾਲਚੀ ਭ੍ਰਿਸ਼ਟਾਚਾਰੀ ਤੇ ਨਸਲ ਕੁਸ਼ੀ ਕਰਨ ਵਾਲੀਆਂ ਸਰਕਾਰਾਂ ਨੇ ਆਪਣੇ ਲਾਲਚਾਂ ਕਰਕੇ ਅੱਜ ਇਹੋ ਜਿਹੇ ਹਾਲਾਤ ਪੰਜਾਬ ਦੇ ਵਿੱਚ ਬਣਾ ਦਿੱਤੇ ਕਿ ਸਾਡੇ ਤੇ ਦਾਗ ਲੱਗ ਗਿਆ ਚਿੱਟੇ ਦਾ ਫਿਲਮਾਂ ਬਣਨ ਲੱਗੀਆਂ ਡੋਪ ਟੈਸਟ ਹੋਣ ਲੱਗੇ ਇਹ ਦੋਸ਼ ਵੀ ਇਹ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਲੀਡਰ ਸਾਡੇ ਪੰਜਾਬ ਨੂੰ ਆਪ ਮਹਿਫਲਾਂ ਲਾਉਂਦੇ ਆਪ ਮੈਲ ਪਾਉਂਦੇ ਆਪ ਪਹਾੜਾਂ ਜ਼ਮੀਨਾਂ ਖਰੀਦਦੇ ਆ ਆਪ ਸੌਆਂ ਹਜ਼ਾਰਾਂ ਕਰੋੜਾਂ ਦੇ ਵਿੱਚ ਅਕਾਊਂਟਾਂ 'ਚ ਜਮ੍ਹਾਂ ਕਰਾਉਂਦੇ ਆ ਆਵਦੇ ਬੱਚੇ ਬਹੁਤ ਵੱਡੇ ਵੱਡੇ ਸਕੂਲਾਂ 'ਚ ਗਨਮੈਨਾ ਨਾਲ ਪੜਨ ਜਾਂਦੇ ਆ ਤੇ ਪੰਜਾਬ ਪਰ ਬਾਦੀ ਦੇ ਕੰਡੇ ਛੱਡਦਾ ਫਿਰ ਜਦੋਂ ਹੱਥ ਪੈਂਦਾ ਪੈਂਦਾ ਜਿਵੇਂ ਆਪਾਂ ਕਹਿੰਦੇ ਆ ਬੱਚੇ ਨਾਲ ਜਦੋਂ ਛੋਟੇ ਹੁੰਦੇ ਲਾਡ ਪਿਆਰ ਕਰਦੇ ਆ ਕੋਹਰ ਕੰਡੇ ਜਾਂਦੀ ਏ ਪੈੜ ਜਾਂਦੀ ਏ ਪੈੜ ਜਾਂਦੀ ਏ ਪੈੜ ਪੈੜ ਜਾਂਦੀ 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 ਪੈੜ ਉਹ ਉੱਥੇ ਤੱਕ ਜਾਵੜੀ ਜਦੋਂ ਫਿਰ ਉਹਨੂੰ ਫੜਿਆ ਬੜਾ ਦੁੱਖ ਹੋਇਆ ਵੀ ਉਹਦੇ ਸਾਥੀ ਲੀਡਰਾਂ ਨੂੰ ਸਾਰਿਆਂ ਨੂੰ ਵਿੱਚੇ ਹੀ ਕਾਂਗਰਸੀ ਵਿੱਚੇ ਹੀ ਭਾਜਪੀ ਵਾਲੇ ਵਿੱਚੇ ਹੀ ਅਕਾਲੀ ਦਲ ਵਾਲੇ ਤਾਂ ਹੋਣੀ ਸੀ ਇਹ ਨਹੀਂ ਜੀ ਫੜਨਾ ਚਾਹੀਦਾ ਸੀ ਅਸੀਂ ਕਹਿੰਦੇ ਜਾਨਦੀ ਹੈ ਪੈੜ ਜਾਨਦੀ ਹੈ ਪੈੜ ਇਧਰ ਨੂੰ ਅਸੀਂ ਪੈੜਾ ਨੱਪੀ ਜਾਂਦੇ ਹਾਂ ਹੁਣ ਉਹ ਪੈੜ ਨਾਪਿਆ ਹਜੇ ਜੇਲ੍ਹ 'ਚ ਐਨਾ ਦੁੱਖ ਹੋਇਆ ਪਿਆ ਜਿਹੜੇ ਪਹਿਲਾਂ ਕਹਿੰਦੇ ਸੀ 2021 ਚ 2022 ਚ 2023 ਚ 2024 ਚ ਰੈਲੀਆਂ ਜਾ ਕੇ ਕਹਿੰਦੇ ਸੀ ਸਾਡੀ ਸਰਕਾਰ ਆ ਗਈ ਅਸੀਂ ਇਹਦੇ ਗਲ ਛਰੱਸਾ ਪਾ ਕੇ ਖਿੱਚ ਕੇ ਲੈ ਕੇ ਜਾਵਾਂਗੇ ਅਸੀਂ ਇਹਦੀਆਂ ਲੱਤਾਂ ਬੰਨ ਕੇ ਇਹਨੂੰ ਕਢੀਸ ਕੇ ਲੈ ਕੇ ਜਾਵਾਂਗੇ ਉਹੀ ਬੰਦੇ ਅੱਜ ਇਹਦੇ ਹੱਕ 'ਚ ਖੜੇ ਨੇ ਜੀ ਇਹਦਾ ਮਤਲਬ ਕਿੱਡੇ ਵੱਡੇ ਧੋਖੇ ਤੋਂ ਹੋਰ ਬਚ ਗਏ ਆਮ ਆਦੀ ਪਾਰਟੀ ਸਰਕਾਰ ਕਰਕੇ ਕਿਉਂਕਿ ਸਾਡਾ ਕਿਸੇ ਨਾਲ ਹਿੱਸਾ ਨਹੀਂ ਸਾਡਾ ਕਿਸੇ ਨਾਲ ਕਮਿਸ਼ਨ ਨਹੀਂ ਸਾਡਾ ਕਿਸੇ ਟਰਾਂਸਪੋਰਟ ਦੇ ਨਾਲ ਹਿੱਸਾ ਨਹੀਂ ਸਾਡਾ ਹੋਟਲਾਂ ਚ ਹਿੱਸਾ ਨਹੀਂ ਸਾਡਾ ਰੇਤੇ ਦੀਆਂ ਖੱਡਾਂ ਚ ਹਿੱਸਾ ਨਹੀਂ ਸਾਡਾ ਹਿੱਸਾ ਲੋਕਾਂ ਦੇ ਦੁੱਖਾਂ ਸੁੱਖਾਂ ਚ ਹੈ ਆਹੀ ਫਰਕ ਹੈ ਬਸ ਇਹਨਾਂ ਦੇ ਹਿੱਸੇ ਬਿਜ਼ਨਸਾਂ ਚ ਨੇ ਇਹਨਾਂ ਦੇ ਹਿੱਸੇ ਪਹਾੜਾਂ ਚ ਨੇ ਇਹਨਾਂ ਦੇ ਹਿੱਸੇ ਜੋ ਕਮਾਉਣ ਲੱਗ ਗਿਆ ਉਹਦੇ ਚ ਉਹਦਾ ਹਿੱਸਾ ਉਹਨਾਂ ਦਾ ਬਸ ਕਮਾਉਣ ਕਿਵੇਂ ਲੱਗ ਗਿਆ ਤੂੰ ਇਕੱਲਾ ਸਾਨੂੰ ਦੇ ਲੁੱਟ ਕੇ ਖਾ ਕੇ ਪੰਜਾਬ ਨੂੰ ਜਦੋਂ ਮੰਤਰੀ ਵੀ ਗੱਡੀ ਦੇ ਵਿੱਚ ਚਿੱਟਿਆਂ ਦੇ ਪੈਕੇਟ ਜਾਂਦੇ ਹੋਣ ਜਦੋਂ ਮੰਤਰੀ ਆਪਦੇ ਘਰੇ ਉਹਨਾਂ ਨੂੰ ਰੱਖਦਾ ਹੋਵੇ ਜਿਗਰੀ ਯਾਰ ਕਹਿ ਕੇ ਇੰਟਰੋਡਕਸ਼ਨ ਕਰਾਉਂਦਾ ਹੋਵੇ ਉਹਦੀ ਦੂਜਿਆਂ ਨਾਲ ਮੇਰਾ ਜਿਗਰੀ ਯਾਰ ਫਿਰ ਤੁਸੀਂ ਪੜ੍ਹਦੇ ਹੋ ਸਿਲੇਬਸ 'ਚ ਕਿ ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ ਉਹ ਬਾਗ ਉਜੜ ਜਾਂਦੇ ਆ ਉਹ ਬਾਗ ਨਹੀਂ ਬਸਦੇ ਤਾਂ ਸਾਡੇ ਮਾਲੀ ਹੋ ਹੀ ਬੇਈਮਾਨ ਹੋ ਗਏ ਪੰਜਾਬ ਦਾ ਬਾਗ ਤਾਂ ਉਜੜ ਨਹੀਂ ਸੀ ਹੁਣ ਅਸੀਂ ਪੰਜਾਬ ਦੇ ਵਿੱਚ ਹਰੇਕ ਪਿੰਡ ਦਾ ਹਰੇਕ ਕਸਬੇ ਦਾ ਹਰੇਕ ਮੱਲੇ ਦਾ ਹਰੇਕ ਬਾੜ ਦਾ ਇੱਕ ਇੱਕ ਦੋ ਦੋ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਮਾਲੀ ਮਾਲੀ ਬਣਾਉਣਾ ਚਾਹੁੰਦੇ ਆ ਕਿ ਤੁਸੀਂ ਆਪਦੇ ਪਿੰਡ ਦੀ ਰਾਖੀ ਆਪ ਕਰੋ ਪੁਲਿਸ ਤੁਹਾਡੀ ਹੈਲਪ ਕਰੂਗੀ ਮਾਲੀ ਬਣਾਓ ਸੰਭੋ ਆ ਬੂਟਿਆਂ ਨੂੰ ਆ ਕੋਮਲ ਬੂਟਿਆਂ ਨੂੰ ਸੰਭੋ ਨਹੀਂ ਤਾਂ ਦਾਤੀਆਂ ਲਈ ਫਿਰਦੇ ਆ ਜੜਾਂ ਚ ਦਾਤੀਆਂ ਪਾਉਣ ਨੂੰ ਫਿਰਦੇ ਆ ਸ਼ੁਕਰ ਹੈ ਕਿ ਉਹ ਪਾਵਰ ਚ ਨਹੀਂ ਹੈਗੇ ਉਹਨਾਂ ਨੂੰ ਅਸੀਂ ਸੰਭਲਾਂਗੇ ਤੁਸੀਂ ਪਿੰਡਾਂ ਨੂੰ ਸੰਭੋ ਬੱਚਿਆਂ ਨੂੰ ਇੱਕ ਉਮਰ ਤੱਕ ਬਸ ਜਦੋਂ ਇਹ ਸਮਝ ਗਏ ਉਸ ਤੋਂ ਬਾਅਦ ਇਹ ਬਿਲਕੁਲ ਸੇਫ ਜ਼ੋਨ ਚ ਚਲੇ ਜਾਣਗੇ ਸਾਰਾ ਪੰਜਾਬ ਕਹੀ ਜਾਂਦਾ 20 ਥੋੜੀ ਜੀ ਸ਼ਾਂਤੀ ਮਿਲ ਰਹੀ ਹੈ ਜੀ ਮੰਨ ਨੂੰ ਹੁਣ ਕਿਤੇ ਬਾਹਰ ਤਾਂ ਨਹੀਂ ਆ ਜੂ ਮੈਂ ਕਹਿੰਦੀ ਇਹ ਤਾਂ ਕਾਨੂੰਨ ਦਾ ਕੰਮ ਹੈ ਅਸੀਂ ਤਾਂ ਆਪਣੇ ਵੱਲੋਂ ਸਾਰੇ ਸਬੂਤ ਕੋਈ ਕਮੀ ਨਹੀਂ ਰੱਖਾਂਗੇ ਵਕੀਲ ਭੇਜਣ ਜਾਂ ਕੋਈ ਹੋਰ ਨਾ ਕਿਸੇ ਨਾਲ ਸਮਝੌਤਾ ਕਰਾਂਗੇ ਇੰਨਾ ਜ਼ਿਆਦਾ ਲੋਕਾਂ ਦਾ ਮਨ ਨਫ਼ਰਤ ਨਾਲ ਭਰਿਆ ਪਿਆ ਇੰਨੇ ਤਾਂ ਜ਼ਗਵੀਰ ਬਾਦਲ ਇੱਥੇ ਐਮ ਐਲ ਏ ਰਿਹਾ ਉਹ ਵੀ ਨਹੀਂ ਜਾਣਦਾ ਹੁਣਾ ਉਹ ਤਾਂ ਕਿਸੇ ਨੂੰ ਵੀ ਨਹੀਂ ਜਾਣਦਾ ਉਹ ਤਾਂ ਪੈਸੇ ਤੋਂ ਬਿਨਾ ਕਿਸੇ ਨੂੰ ਜਾਣਦਾ ਨਹੀਂ ਨਾ ਆਪਦੇ ਪੁੱਤ ਪਤਨੀ ਤੇ ਜਾਂ ਆਪਦੇ ਸਾਲੇ ਤੋਂ ਬਿਨਾ ਹੋਰ ਕਿਸੇ ਨੂੰ ਨਹੀਂ ਜਾਣਦਾ ਹੋ ਬਸ ਉਹਨਾਂ ਨੇ ਪਤੂ ਕੀ ਲੈਣਾ ਜੀ ਤੁਸੀਂ ਬਥੇਰੀਆਂ ਵੋਟਾਂ ਪਾਈਆਂ ਉਹਨਾਂ ਨੂੰ ਆ ਬਲੋੜ ਤੋਂ ਪਾਉਂਦੇ ਰਹੇ ਹਾਂ ਮੁਖਸਰੋਂ ਪਾਉਂਦੇ ਰਹੇ ਹਾਂ ਜਲਾਲਾਬਾਦ ਤੋਂ ਪਾਉਂਦੇ ਰਹੇ ਹਾਂ ਬਥੇਰੀਆਂ ਵੋਟਾਂ ਪਾਈਆਂ ਵੋਟਾਂ ਪਾ ਪਾ ਕੇ ਮਸ਼ੀਨਾਂ ਉਹਨਾਂ ਦੀਆਂ ਵੋਟਾਂ ਨਾਲ ਭਰਤੀਆਂ ਖੂਹਾਂ ਵਰਗੀਆਂ ਮਸ਼ੀਨਾਂ ਉਹਨਾਂ ਨੇ ਆਪਣੇ ਹੱਕ 'ਚ ਕਦੇ ਨਹੀਂ ਪਾਈ ਵੀ ਕਦੇ ਆਪਣੇ ਹੱਕ 'ਚ ਹੀ ਬੋਲੇ ਹੋਣ ਕਦੇ ਹੱਕ 'ਚ ਕੋਈ ਕਾਨੂੰਨ ਹੀ ਬਣਾਇਆ ਹੋਵੇ ਨਾ ਲੁੱਟ ਲੋ ਲੁੱਟ ਲੋ ਲੁੱਟ ਲੋ ਲੁੱਟ ਲੋ ਪਤਾ ਨਹੀਂ ਤਾਂ ਨਾਲ ਲੈ ਜਾਣਗੇ